ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵਹਿੜਾਂ ਵਿਖਾਉਣੀਆਂ, ਇੱਕ ਤਾਜੀ ਸੂਈ ਆ, ਇੱਕ ਸੂਣ ਨੂੰ ਤਿਆਰ ਆ, ਗੱਭਣ ਵਹਿੜ ਆ। ਇਨਫੋਰਮੇਸ਼ਨ ਲੈ ਦੇਣਾ, ਦੋਵੇਂ ਚੰਗੀਆਂ ਵਹਿੜਾਂ, ਮੱਝਾਂ ਵਰਗਾ ਦੁੱਧ ਆਊ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ।
ਨਾਮ ਬਾਈ ਜੀ ਅਵਤਾਰ ਸਿੰਘ ਜੀ, ਪਿੰਡ ਕਾਲੇ ਕੇ ਜੀ, ਤਹਿਸੀਲ ਬਾਘਾ ਪੁਰਾਣਾ ਜੀ, ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ ਨੜਿਨਵੇਂ ਇੱਕ ਪੰਤਾਲੀ ਪੈਂਹਠ ਜ਼ੀਰੋ ਅਠਵੰਜਾ ਜੀ, ਨੜਿਨਵੇਂ ਇੱਕ ਪੰਤਾਲੀ ਪੈਂਹਠ ਜ਼ੀਰੋ ਅਠਵੰਜਾ ਜੀ।
ਦੋ ਪਸ਼ੂ ਵਿਕਾਊ ਬਾਈ?
ਹਾਂ, ਦੋ ਆ ਬਾਈ। ਇੱਕ ਤਾਂ ਆਪਣੇ ਕੋਲੇ ਝੁੰਗੀ ਆ ਐਰ ਸ਼ਹਿਰ, ਯਾਨੀ ਛੇ ਸੱਤਾਂ ਦਿਨਾਂ ਦੀ ਕੱਚੀ ਆ।
ਸਹੀ ਹੈ ਜੀ। ਠੀਕ ਹੈ।
ਇੱਕ ਦੂਜਾ ਸੂਆ ਵਹਿੜ ਆ, ਇਹ ਕੱਲ੍ਹ ਹੀ ਸੂਈ ਸੂਈ ਆ ਜਾਂਦੀ ਦੋ ਤਿੰਨ ਵਜੇ ਤੇ ਜੇਰ ਜੂਰ ਵਧੀਆ ਪੈ ਗਈ ਆ।
ਠੀਕ ਹੈ।
ਉਹ ਆਪਣੇ ਕੋਲੇ ਵੀਡੀਓ ਹੈਗੀ, ਜਿਹਨੇ ਭੈਣ ਭਰਾ ਨੇ ਲੈਣੀ ਆ ਉਹ ਵੀਡੀਓ ਦੇਖ ਕੇ ਲੈ ਸਕਦਾ।
ਹਾਂ,
ਆਪਣੇ ਕੋਲੇ ਸੂਈ ਆ। ਇੱਕ ਤਾਂ ਹੁੰਦਾ ਵੀ ਗਾਂਹੋਂ ਲਿਆਂਦੀ ਆ, ਇਹ ਆਪਣੇ ਕੋਲੇ ਹੀ ਸੂਈ ਆ, ਘਰੇ ਹੀ ਸੂਈ ਆ ਆਪਣੇ ਕੋਲੇ, ਕੱਲ੍ਹ ਹੀ ਆਈ, ਉਹਦੇ ਸੂਪੀ ਆਉਣ ਸਾਰੇ ਇਹ।
ਹੂੰ, ਘਰੇ ਹੀ ਸੂਈ ਹੈ। ਠੀਕ ਹੈ।
ਤੇ ਮਗਰ ਇਹਦੇ ਬੱਚਾ ਹੈ, ਚੁਆਈ ਸੂਈ ਇੱਕ ਨੰਬਰ ਹੈ। ਜਿੰਨੇ ਮਾਲਕਾਂ ਤੋਂ ਆਪਣਾ ਲਈ ਆ ਜਾਂਦੀ, ਉਹਨਾਂ ਨੇ ਕਿਹਾ ਵੀ ਪਹਿਲਾਂ ਤਾਂ ਸੋਲਾਂ ਸਤਾਰਾਂ ਲੀਟਰ ਦੁੱਧ ਚੋਇਆ ਹੈ।
ਸਹੀ ਹੈ।
ਬਾਕੀ ਜਿਹਨੇ ਭੈਣ ਭਰਾ ਨੇ ਲੈਣੀ ਆ, ਉਹਨੇ ਆਪਦੀ ਸਮਝ ਨਾਲ ਲੈਣੀ ਵੀ ਕਿੰਨਾ ਦੁੱਧ ਚੋ ਸਕਦੇ ਆ, ਕਿਉਂਕਿ ਵੀਰੇ ਮਾਲ ਆਪਣਾ ਹੁੰਦਾ ਖਰੀਦਿਆ, ਆਪਣੇ ਮਾਲ ਹੁੰਦਾ ਰੂਟੀਨ 'ਚ ਹੀ, ਕਿਉਂਕਿ ਮਾਲ ਆਪਣਾ ਖਰੀਦਿਆ ਹੁੰਦਾ।
ਹੂੰ ਹੂੰ
ਜਿੰਨਾ ਆਪਾਂ ਨੂੰ ਲੋਕ ਦੁੱਧ ਦੱਸਦੇ, ਉਨਾ ਹੀ ਆਪਾਂ ਦੁੱਧ ਦੱਸਣਾ, ਜਿਹੜਾ ਸੂਆ ਦੱਸਦੇ ਆ ਉਹੀ ਸੂਆ ਦੱਸਣਾ।
ਸਹੀ ਹੈ।
ਆਪਾਂ ਆਪਦੇ ਕੋਲੋਂ ਜੋੜ ਕੇ ਨਹੀਂ ਦੱਸਣਾ, ਵਪਾਰ ਦਾ ਕੰਮ ਐਵੇਂ ਆਪਾਂ ਘਰ ਦੀਆਂ ਬਣਾ ਕੇ ਨਹੀਂ ਵੇਚਣੀਆਂ। ਜੇ ਲਈ ਆ ਤਾਂ ਗਾਂ ਲਈ ਕਹਿਣਾ, ਤੇ ਜੇ ਘਰ ਦੀ ਆ ਤਾਂ ਘਰ ਦੀ ਕਹਿਣਾ।
ਸਹੀ ਹੈ।
ਚੁਆਈ ਚਬੂਈ ਦੀ ਇੱਕ ਨੰਬਰ ਹੈ, ਧਾਰਾਂ ਵੀ ਮਾਰ ਦਿੰਦੇ।
ਸਹੀ ਹੈ।
ਥਣ ਵੇਖ ਬਾਈ, ਪੀੜੀਆਂ ਦੇ ਪਾਵਿਆਂ ਵਰਗੇ ਆ। ਚੁਆਈ ਚਬੂਈ ਦੀ ਇੱਕ ਨੰਬਰ ਲੈ, ਬੌਲਾ ਹੀ ਪਿਆ ਹਜੇ ਖੱਟਾ ਲੈ।
ਦੋਸਤੋ, ਧਾਰ ਪੂਰੀ ਮੋਟੀ ਹੈ।
ਭਲਾ ਯਾਰ ਜਵਾਕ ਨੂੰ ਭਾ ਦੇਵੇ ਥੱਲੇ।
ਹੂੰ,
ਹਾਂ, ਚਵਾਈ ਚਬੂਈ ਦੀ ਲੈ,
ਮੋਟੀ ਧਾਰ ਆ, ਗੂਠੇ ਵਰਗੀ।
ਬਿਨਾਂ ਨਿਆਣੇ ਤੋਂ ਭਲਾ ਬਹਿ ਜੇ ਕੋਈ। ਲੈ ਸੀਲ ਠੰਡੀ ਪੂਰੀ ਫੁੱਲ,
ਸੀਲ ਸਾਊ ਫੁੱਲ ਹੈ, ਦੂਜਾ ਸੂਆ, ਕੱਲ ਦੀ ਸੂਈ ਆ। ਵੀਰ ਕਹਿੰਦਾ ਇੱਕ ਤਾਂ ਹੁੰਦਾ ਨਾ ਆਪਾਂ ਸੂਈ ਸਵਾਈ ਲਿਆਂਦੀ ਆ, ਪਤਾ ਨਹੀਂ ਕਿੰਨੇ ਦਿਨ ਹੋ ਗਏ ਸੂਈ ਨੂੰ, ਜੇਰ ਪਈ ਆ ਖਣੀ ਨਹੀਂ ਪਈ। ਵੀਰ ਕਹਿੰਦਾ ਮੇਰੇ ਘਰੇ ਸੂਈ ਆ, ਆਉਂਦੀ ਸੂਪੀ, ਜੇਰ ਦੀ ਗਾਰੰਟੀ ਆ, ਜੇਰ ਦੀ ਵੀਡੀਓ ਬਣਾਈ ਹੋਈ ਆ, ਜਿਹਦੇ ਪਸੰਦ ਆਊਗੀ। ਅਗਲਾ ਜੇ ਕੋਈ ਵੀਡੀਓ ਵੇਖਣੀ ਚਾਹੁੰਦਾ ਆਪਦੀ ਵੇਖ ਕੇ ਤਸੱਲੀ ਕਰ ਲੇ। ਜਿਨ੍ਹਾਂ ਤੋਂ ਲਈ ਆ ਸੋਲਾਂ ਸਤਾਰਾਂ ਕਿਲੋ ਬਾਈ ਦੱਸ ਉਹ ਕਹਿੰਦੇ ਦੁੱਧ ਇਹਦੇ ਥੱਲੋਂ ਅਸੀਂ ਚੋਇਆ।
ਸੀਲ ਸਵੱਗ ਪੂਰੀ ਆ, ਭਲਾ ਚੌਂਕ 'ਚ ਖੜ ਕੇ ਚੋਲੀ ਲੈ।
ਸਹੀ ਆ। ਸੀਲ ਸਾਊ ਦਾ ਕਰਮ ਵਾਲੀ ਫੁੱਲ ਹੀ ਆ।
ਲੈ ਭਲਾ ਇੱਥੇ ਵੀ ਧਾਰਾਂ ਮਰਾ ਲਾ, ਨਾਲੇ ਬੱਚਾ ਉੱਥੇ ਖੜਾ, ਇੱਥੇ ਵੀ ਧਾਰਾਂ ਮਰਾ ਲਾ।
ਹੂੰ ਹੂੰ
ਲੈ ਇੰਨੀ ਕੂਨੀ ਵਹਿੜ ਆ।
ਫੁੱਲ ਸੀਲ ਸਾਊ ਵੱਛੀ ਆ।
ਹਾਂ, ਪੂਰੀ ਗੋਲ ਮਟੋਲ ਪਈ ਆ ਪੂਰੀ, ਲਿੱਸੀ ਨੀ ਗੀ, ਮਰੀ ਹੰਬੀ ਜੀ ਨਹੀਂ, ਜਾਨ ਵਾਲੀ ਵੱਛੀ ਆ, ਚਾਰ ਦੰਦ ਆ ਮੂੰਹੋਂ ਵੀ।
ਹਾਂ ਹਾਂ, ਚੌਗੀ ਵਹਿੜ, ਦੂਜਾ ਸੂਆ, ਪੂਰੀ ਭਾਰੀ ਫੁੱਲ ਵਜਨ ਵਾਲੀ ਵਹਿੜ ਆ। ਤੋਰਾ ਤੂਰਾ ਵਹਿੜ ਦਾ ਪੂਰਾ ਚੰਗਾ।
ਘੋੜੀ ਵਰਗੀ ਆ, ਐ ਨੀ ਖਿੱਚ ਕੇ ਤੋਰਨੀ ਪਊਗੀ।
ਹਾਂ ਦੋਸਤੋ, ਵੀਰ ਕਹਿੰਦਾ ਐ ਨਹੀਂ ਖਿੱਚ ਕੇ ਤੋਰਨੀ ਪਊਗੀ। ਘੋੜੀ ਵਰਗੀ ਵਹਿੜ, ਦੂਜਾ ਸੂਆ, ਤਾਜੀ ਸੂਈ ਸਵਾਈ, ਦੁੱਧ ਸੋਲਾਂ ਸਤਾਰਾਂ ਕਿਲੋ ਦਿੱਤਾ ਇਹਨੇ ਪਹਿਲਾਂ ਨੇ, ਦੂਜੇ ਸੂਏ ਸੂਈ ਆ, ਇਹਨਾਂ ਦੁੱਧ ਕਹਿ ਕੇ ਦੇਣੀ ਆ।
ਥਣ ਵੇਖ ਜਾਨ ਵਾਲਾ, ਪੀੜੀ ਦੇ ਪਾਵੇ ਵਰਗਾ ਪਿਆ ਜਿਹੜਾ।
ਹੂੰ,
ਭਲਾ ਜਵਾਕ ਨੂੰ ਨਿੱਕੇ ਨੂੰ ਗੋਦੀ ਵਾਲੇ ਨੂੰ ਥੱਲੇ ਦੀ ਨਿਗਾਹ ਦੇ, ਜੇ ਲੱਤ ਮਾਰ ਜੇ ਤਾਂ।
ਸਹੀ ਆ।
ਪੂਰੀ ਸੀਲ ਸਾਊ ਵੱਛੀ, ਦੂਜਾ ਸੂਆ, ਮੁੱਲ ਜਾਇਜ਼ ਜਿਹਾ ਬਾਈ ਲੈਣ ਦੇਣਾ।
ਮੁੱਲ ਕਰਾਉਣ ਨੂੰ ਦਾ ਭਲਾ ਬਾਹਠ ਹਜ਼ਾਰ ਰੁਪਇਆ ਕਰ ਲਾ, ਐਵੇਂ ਫਾਇਦਾ ਨਹੀਂ ਹੁੰਦਾ ਬਾਹਲੇ ਮੁੱਲ ਦਾ।
ਠੀਕ ਹੈ। ਹੂੰ
ਆਪਾਂ ਵੱਛੀ ਦੇ ਦਿਆਂਗੇ ਤਰਵੰਜਾ ਹਜ਼ਾਰ ਦੀ, ਵਿੱਚੋਂ ਮਾਣ ਕਰਾਂਗੇ ਜ਼ਰੂਰ ਭੈਣ ਭਰਾ ਦਾ, ਨਾਰਾਜ਼ ਕਰਕੇ ਨਹੀਂ ਮੋੜਦੇ।
ਤਰਵੰਜਾ ਹਜ਼ਾਰ ਦੀ। ਸਹੀ ਦੋਸਤੋ ਮੁੱਲ ਠੀਕ ਹੈ। ਬਾਈ ਕਹਿੰਦਾ ਨਾਰਾਜ਼ ਕਰਕੇ ਨਹੀਂ ਮੋੜਦੇ, ਮੁੱਲ ਕਰਾਉਣ ਨੂੰ ਬਾਹਠ ਕਰਾ ਲਓ, ਤਰਵੰਜਾ ਹਜ਼ਾਰ ਦੀ ਦੇਊਂਗਾ, ਵਿੱਚੋਂ ਮਾਨ ਵੀਰ ਕਹਿੰਦਾ ਕਰ ਦੂੰ। ਵੀਡੀਓ ਬਣਾਉਣ ਦਾ ਸਮਾਂ ਬਾਰਾਂ ਵੱਜ ਕੇ ਪੰਜਾਹ ਮਿੰਟ ਤੇ ਵੀਡੀਓ ਬਣਾ ਰਹੇ ਆ। ਜੇ ਕਿਤੇ ਹੱਥ ਨੇ ਵੀਡੀਓ ਬਣਾਉਂਦੇ ਸ਼ਾਮ ਦੇ ਟਾਈਮ, ਹਵਾਨਾ ਬੌਲੇ ਨਾਲ ਭਰਿਆ ਹੋਣਾ ਸੀ। ਬਾਕੀ
ਖੜਕਾ ਗਵਾਂਢੀਆਂ ਦੇ ਸੁਣੂ ਧਾਰ ਦਾ, ਇੰਨੀ ਮੋਟੀ ਧਾਰ ਆ, ਐ ਦੱਸੂਗੀ ਜਦੋਂ ਬਾਲਟੀ 'ਚ ਵੱਜੀ, ਚਾ ਚੜੂ ਚੋਣ ਵਾਲੇ ਨੂੰ, ਇੰਨੀ ਚੰਗੀ ਚਵਾਈ ਆ, ਤੂੰ ਆਪ ਹੀ ਵੇਖ ਲੈਣੀ ਜਿਹਨੇ ਆਉਣਾ।
ਠੀਕ ਹੈ, ਇੰਨੀ ਚੰਗੀ ਹੈ। ਹੂੰ ਹਾਂ, ਬਾਕੀ ਤੁਸੀਂ ਵੇਖ ਹੀ ਲੈਣੀ ਆ, ਧਾਰਾਂ ਮਾਰ ਕੇ ਤੁਹਾਨੂੰ ਵਿਖਾ ਹੀ ਦਿੱਤੀਆਂ, ਗੂਠੇ ਵਰਗੀ ਮੋਟੀ ਧਾਰ ਹੈ। ਦੋ ਨੰਬਰ ਤੇ ਆ ਜਾਈਏ ਬਾਈ।
ਇਹ ਵੀਰੇ ਇਹ ਸ਼ਹਿਰ ਆ, ਆਪਾਂ ਨੂੰ ਤਾਂ ਦੂਜਾ ਸੂਆ ਦੱਸਿਆ ਅਗਲੇ ਨੇ ਜਿਹਦੋਂ ਆਪਾਂ ਖਰੀਦੀ ਆ।
ਸਹੀ ਆ, ਠੀਕ ਹੈ।
ਦੁੱਧ ਦੱਸਦੇ ਆ ਵੀ ਆਪਾਂ ਵੀਹ ਕਿਲੋ ਚੋਇਆ, ਆਪਾਂ ਤਾਂ ਚੋਇਆ ਨਹੀਂ, ਆਪਾਂ ਤਾਂ ਧਾਰਾਂ ਮਾਰ ਕੇ ਲਿਆਂਦੀ ਆ।
ਹੂੰ ਸਹੀ ਹੈ ਬਾਈ।
ਠੀਕ ਹੈ, ਦੁੱਧ ਅਗਲੇ ਨੇ ਆਪਦੇ ਸਮਝ ਨਾਲ ਲੈਣੀ ਆ।
ਹੂੰ ਹਾਂਜੀ,
ਝੁੰਗੀ ਵਹਿੜ ਹੈ, ਜਿਵੇਂ ਪੁਰਾਣੇ ਬਜ਼ੁਰਗਾਂ ਨੇ ਝੁੰਗੀ ਗਾਂ ਤੇ ਮੀਣੀ ਮੱਝ ਦਰਿਆਓਂ ਪਾਰ ਖੜੀ ਦਾ ਸੌਦਾ ਕਰ ਲਈ, ਘਾਟਾ ਨਹੀਂ ਵਿਖਾਉਂਦੀ।
ਹਾਂ, ਇਹ ਗੱਲ ਲੱਖ ਰੁਪਈਏ ਦੀ ਆ।
ਲੱਖ ਰੁਪਈਏ ਦੀ ਨਾ ਆਹ ਵੇਲਾ ਝੁੰਗੀ, ਚਾਰ ਚਾਰ ਉਂਗਲਾਂ ਦੇ ਸਿੰਗ ਆ, ਜੇ ਸਿੰਗ ਬਣ ਗਿਆ ਤੇ ਦੋ ਦੋ ਉਂਗਲਾਂ ਦੇ ਰਹਿ ਜਾਣਾ।
ਹਾਂ, ਸਹੀ ਹੈ।
ਜੇ ਕਿਸੇ ਵੀਰ ਭਰਾ ਨੇ ਨਾ ਸਿੰਗ ਬਣਾ ਕੇ ਲਿਜਾਣੀ ਆ, ਉਹ ਵੀ ਲਿਜਾ ਸਕਦਾ।
ਹਾਂ, ਹੂੰ ਸਹੀ ਹੈ।
ਪੂਰੀ ਕੁੰਨੀ ਆ, ਗੁਣ ਹੋਊ ਤਾਂ ਜਿਹੜੀ ਸਿੰਗਾਂ ਵਾਲੀ ਖੜੀ ਹੋਊ, ਐ ਲੱਤਾਂ ਵਾਲੀ ਢਾਂਡੀ ਨਾ ਹੋਊਗੀ।
ਫੁੱਲ ਸੀਲ ਸਾਊ ਆ। ਦੋਸਤੋ ਬਾਈ ਨੇ ਗੱਲ ਬਹੁਤ ਵਧੀਆ ਕੀਤੀ ਆ, ਪੁਰਾਣੇ ਬਜ਼ੁਰਗ ਆਮ ਹੀ ਗੱਲਾਂ ਕਰਦੇ ਹੁੰਦੇ ਆ ਤੇ ਤੁਹਾਡੇ ਸਾਰਿਆਂ ਦੇ ਘਰੇ ਵੀ ਬਜ਼ੁਰਗ ਆਉਣੇ ਆ, ਤੇ ਆਪਦੇ ਬਜ਼ੁਰਗਾਂ ਤੋਂ ਭਾਵੇਂ ਪੁੱਛ ਵੀ ਲਿਓ। ਤੇ ਆਮ ਹੀ ਕਹਿੰਦੇ ਹੁੰਦੇ ਆ ਮੀਣੀ ਮੱਝ ਤੇ ਝੁੰਗੀ ਗਾਂ, ਭਾਵੇਂ ਦਰਿਆਓਂ ਪਾਰ ਸੌਦਾ ਕਰ ਲਿਓ, ਮਾੜੀ ਨਹੀਂ ਨਿਕਲਦੀ, ਚੰਗੀ ਨਿਕਲੂ ਕਰਮਾਂ ਵਾਲੀ ਪੂਰੀ। ਵੀਹ ਕਿੱਲੋ ਦੁੱਧ ਦਿੱਤਾ ਪਿਛਲੇ ਸੂਏ, ਪਿੱਠ ਪੁੜਾ ਪੂਰਾ ਚੌੜਾ, ਹਵਾਨਾ ਸੋਹਣਾ, ਤਿਆਰੀ ਬਹੁਤ ਹੈ। ਬਾਕੀ ਸਾਈਡਾਂ 'ਚ ਵਾਲ ਢਿੱਲ ਹਜੇ ਕਾਫੀ ਬਾਕੀ ਹੈ।
ਯਾਰ ਭਲਾ ਜਵਾਕ ਝੂਟਣ ਲੱਗ ਜੇ ਸਿੰਗਾਂ ਨਾਲ, ਜੇ ਮਾਰ ਜੇ ਫਿੱਟੇ ਮੂੰਹ ਕਹਦੀ ਲੈ
ਹੂੰ
ਨਾ
ਫੁੱਲ ਸੀਲ ਸਾਊ ਵੱਛੀ ਹੈ।
ਯਾਰ ਥੱਲੇ ਦੀ ਜਵਾਕ ਨਿਗਾਦੀ, ਤੈਨੂੰ ਪਤਾ ਆਪਣੇ ਪਸ਼ੂ ਇਹੋ ਜਿਹੇ ਹੋਣਗੇ ਆਪਣੇ।
ਹਾਂ,
ਹਾਂ, ਕਿੰਨੀ ਕੁੰਨੀ ਆ, ਲੈ
ਆਹ ਬੰਬ ਬਣ ਕੇ ਸੂਣਾ ਇਹਨੇ।
ਬੰਬ ਬਣ ਕੇ ਸੁਣੂਗੀ ਵੈੜ ਨੂੰ, ਸਿੰਗ ਹੀ ਸਿੰਗ ਆ, ਮਾੜਾ ਜਿਹਾ ਉਹ ਵੀ ਝੁੰਗੀ ਕਰਕੇ ਲੈ ਲਈ, ਊਂ ਆਪਾਂ ਡੱਫਲ ਸਿੰਗਾਂ ਵਾਲੀ ਨਹੀਂ ਲੈਂਦੇ।
ਹਾਂ, ਇਹ ਵੀ ਗੱਲ ਸਹੀ ਆ। ਦੋਸਤੋ ਕੱਲੇ ਊਂ ਸਿੰਗ ਤੇ ਝੁੰਗੀ ਸਿੰਗੀ 'ਚ ਬਹੁਤ ਫਰਕ ਆ। ਝੁੰਗੀ ਤਾਂ ਆਮ ਹੀ ਲੈ ਲੈਂਦੇ, ਕਹਿੰਦੇ ਕਰਮਾਂ ਵਾਲੀ ਹੁੰਦੀ ਆ।
ਕਰਮ ਵਾਲੀ ਕਰਕੇ ਆਪਾਂ ਲਈ ਆ, ਬਹੁਤ ਚੰਗੇ ਘਰੋਂ ਆਈ ਆ, ਕਹਿੰਦੇ ਸਾਨੂੰ ਤਾਂ ਰਜਾ ਆਇਆ ਨਹੀਂ।
ਠੀਕ ਹੈ,
ਹਾਂ, ਪੂਰੇ ਸੌਖੇ ਬੰਦਿਆਂ ਤੋਂ ਆਈ ਆ।
ਸਹੀ ਆ।
ਹਾਂ
ਦੋਸਤੋ ਬਾਈ ਕਹਿੰਦਾ ਪੂਰੇ ਸਰ ਦੇ ਘਰੋਂ ਆਈ ਆ ਵੈੜ ਇਹ, ਝੁੰਗਾਂ ਵਾਲੀ ਸਿੰਗਾਂ ਵਾਲੀ ਝੁੰਗੀ ਜਿਹੜੀ ਹੁੰਦੀ ਆ ਕਰਮਾਂ ਵਾਲੀ ਹੁੰਦੀ ਆ।
ਵੇਖ ਲੈ, ਲੈਟ ਕੇ ਸੂਗੀ ਯਾਰ, ਐ ਥੋੜੋ ਸੂਕੂਗੀ ਨਹੀਂ।
ਦੁੱਧ ਵੀਹ ਕਿਲੋ ਖੁੱਲਾ ਪਾ ਦੇਣਾ। ਹੂੰ ਦੋਸਤੋ ਆਈ ਨਹੀਂ ਸੋਂਦੀ, ਬੰਬ ਬਣ ਕੇ ਸੂ। ਪਲ ਢਿੱਲਾਂ ਬਹੁਤ ਪਈਆਂ, ਥਣ ਗੁਲਾਬੀ ਹੱਥ ਦੀ ਚੁਆਈ ਵਾਲੇ। ਮੁੱਲ ਬਾਈ ਜਾਇਜ਼ ਆ।
ਯਾਰ ਮੁੱਲ ਕਰਾਉਣ ਨੂੰ ਤਾਂ ਇਹਦਾ ਵੀ ਭਲਾ ਸੱਠ ਕਰਾ ਦੇ, ਪਚਵੰਜਾ ਕਰਾ ਦੇ, ਅੜਤਾਲੀ ਹਜ਼ਾਰ ਦੀ ਹਾਂ ਤੇ ਨਾ ਹੀ ਇਹਦੇ ਚ।
ਠੀਕ ਹੈ, ਅੜਤਾਲੀ ਹਜ਼ਾਰ ਦੀ।
ਜੇ ਪੰਜ ਸੱਤ ਦਿਨ ਖੜਦੀ ਆ ਫੇਰ ਇਹ ਦੇਵਾਂਗੇ ਸੱਠ ਹਜ਼ਾਰ ਦੇ ਨੇੜੇ ਲਾ ਕੇ।
ਸਹੀ ਆ।
ਹਾਂ
ਦੋਸਤੋ ਬਾਈ ਕਹਿੰਦਾ ਫੇਰ ਸੱਠ ਹਜ਼ਾਰ ਦੇ ਨੇੜੇ ਤੇੜੇ ਦੇਵਾਂਗੇ ਜਦੋਂ ਤਿਆਰ ਹੋ ਜਾਂਦੀ ਆ।
ਯਾਰ ਭਲਾ ਜਵਾਕ ਲੈ ਆਵੇ ਨਾਲ ਕੋਈ, ਥੱਲੇ ਦੀ ਨਿਗਾਹ ਦੇ ਨਾ, ਜੇ ਛੜ ਮਾਰ ਜੇ ਫ੍ਰੀ ਦੇ ਦੂੰਗਾ।
ਸਹੀ ਆ।
ਹਾਂ
ਦੋਸਤੋ ਬਾਈ ਕਹਿੰਦਾ ਜੇ ਛੜ ਮਾਰ ਜੇ ਨਾ ਗਾਂ ਫ੍ਰੀ ਦੇ ਦੂੰਗਾ।
ਦੁੱਧ ਇਹਨੇ ਪਿਆ ਦੇਣਾ ਵੀਹ ਕਿਲੋ ਖੁੱਲਾ। ਅੜਤਾਲੀ ਹਜ਼ਾਰ ਦੀ ਕੌਣ ਦਿੰਦਾ? ਅੜਤਾਲੀ ਹਜ਼ਾਰ ਚੋਂ ਵੀ ਕੋਈ ਮਾੜਾ ਮੋਟਾ ਮਾਨ ਤਾਨ ਮੂੰਹ ਮਿੱਠਾ ਕਰਾਊਗਾ।
ਇਹ ਤਾਂ ਆਫਰ ਹੀ ਇੱਕ ਲਾਈ ਆਪਾਂ ਅੱਜ, ਆਫਰ ਹੀ ਲਾਈ ਇੱਕ।
ਠੀਕ ਹੈ,
ਐਰ ਸ਼ਹਿਰ ਨਸਲ ਤੈਨੂੰ ਪਤਾ, ਜਿਹਨੂੰ ਪਤਾ ਯਾਰ ਸ਼ਹਿਰ ਬਾਰੇ ਵੀ ਕੀ ਚੀਜ਼ ਹੁੰਦੀ ਆ, ਬਹੁਤ ਘੱਟ ਮਿਲਦੀ, ਜਰਸੀ ਨਾਲੋਂ ਚੰਗੀ ਹੁੰਦੀ ਹੈ।
ਬਹੁਤ ਘੱਟ ਮਿਲਦੀ ਆ। ਹਾਂ ਹਾਂ, ਐਰ ਸ਼ਹਿਰ ਦਾ ਦੁੱਧ ਮੱਝਾਂ ਵਰਗਾ ਹੀ ਹੁੰਦਾ। ਐਚ ਐਫ ਦੇ ਮੁਕਾਬਲੇ ਗਰਮੀ ਵੀ ਘੱਟ ਹੀ ਮਨਾਉਂਦੀਆਂ ਏ ਤੇ ਦੁੱਧ ਵੀ ਮੱਝ ਵਰਗਾ ਹੁੰਦਾ ਤੇ ਸੀਲ ਸਾਊ ਵੀ ਫੁੱਲ ਹੈ। ਵਹਿੜ ਇੱਕ ਨੰਬਰ ਵੀ ਚੰਗੀ ਆ, ਇੱਕ ਨੰਬਰ ਨਾਲੋਂ ਕਈ ਗੁਣੇ ਦੋ ਨੰਬਰ ਚੰਗੀ ਵੱਛੀ ਆ। ਗੱਭਣ ਜ਼ਰੂਰ ਆ, ਦਿਨ ਲੈ ਜਾਣੇ ਆ। ਜੇ ਕੋਈ ਵਪਾਰੀ ਭੈਣ ਭਰਾ ਚਾਰ ਪੰਜ ਸੱਤ ਦਿਨ ਸਾਂਭ ਕੇ ਤਿਆਰ ਕਰਕੇ ਵੀ ਸੇਲ ਕਰਦਾ ਤਾਂ ਵੀ ਕਰਮ ਵਾਲੀ ਵਧੀਆ ਮੁਨਾਫਾ ਦੇ ਜੂ। ਦੋ ਪਸ਼ੂ ਸੇਲ ਹੈ, ਇੱਕ ਨੰਬਰ ਤਾਜੀ ਸੂਈ ਸਵਾਈ, ਜੇ ਕੋਈ ਸੂਈ ਸਵਾਈ ਵਹਿੜ ਲੈਣ ਦਾ ਚਾਹਵਾਨ ਆ, ਇੱਕ ਨੰਬਰ ਸੂਈ ਸਵਾਈ ਆ, ਦੋ ਨੰਬਰ ਗੱਭਣ, ਇੱਕ ਨੰਬਰ ਸੋਲਾਂ ਸਤਾਰਾਂ ਕਿਲੋ ਦੁੱਧ ਪਿਆ ਜੂ, ਦੋ ਨੰਬਰ ਖੁੱਲਾ ਵੀਹ ਕਿਲੋ ਪਿਆ ਜੂ।
ਕਈ ਵੀਰ ਭਰਾ ਕਹਿ ਦਿੰਦੇ ਆ ਅਸੀਂ ਪਹਿਲੀ ਗਾਂ ਰੱਖਣੀ ਆ, ਸਾਡੇ ਕੋਲੇ ਮਈਆਂ ਹੀ ਆ ਕੇ, ਸਾਨੂੰ ਚੰਗੀ ਗਾਂ ਹੋਵੇ।
ਹੂੰ
ਉਹ ਜੇ ਕਿਸੇ ਨੇ ਪਹਿਲੀ ਗਾਂ ਵੀ ਰੱਖਣੀ, ਚੁੱਪ ਕਰਕੇ ਬੇਫਿਕਰਾ ਹੋ ਕੇ ਲੈ ਜਾਵੇ ਆ ਵਹਿੜ।
ਸਹੀ ਹੈ, ਇੱਕ ਨੰਬਰ।
ਮੈਂ ਨਾ ਮਈਆਂ ਨੂੰ ਵੀ ਮਾਤ ਪਾਊਗਾ, ਇੰਨੀ ਚੰਗੀ ਆ। ਹਾਂ,
ਹੂੰ ਚਵਾਈ ਬਹੁਤ ਚੰਗੀ ਹੈ, ਮੋਟੀ ਧਾਰਾ ਧਾਰਾ ਮਾਰ ਕੇ ਤੁਹਾਨੂੰ ਵਿਖਾਈਆਂ ਹੀ ਆ। ਬਾਕੀ ਜਦੋਂ ਤੁਸੀਂ ਆਓਗੇ ਆ ਕੇ ਚਵਾਈ ਕਰੋਗੇ ਰੂਹ ਖੁਸ਼ ਹੋ ਜੂਗੀ।
ਨੌੜਗਾ ਵਿਖਾ ਦੇ, ਕੱਲ ਦੀ ਸੂਈ ਆ, ਉਵੇਂ ਤਰੀਕ ਵੇਖ ਲੈ ਜੇਬ ਦੀ।
ਫੋਨ ਨੰਬਰ ਸਕਰੀਨ ਤੇ, ਬਿਲਕੁਲ ਜਾਇਜ਼ ਜੇ ਮੁੱਲ ਦੀਆਂ ਛੋਟੇ ਭਾਅ ਦੀਆਂ ਦੋ ਸੋਹਣੀਆਂ ਵਹਿੜਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।